ਜਦੋਂ ਸ਼ਾਮ ਨੂੰ ਫਿਨਿਸ਼ ਕਰਦੇ ਹੁੰਦੇ ਆ ਨਾ, ਅਸੀਂ ਇਹ ਟੱਬ ਜਾ ਕੇ ਨਾ ਪਾਣੀ ਡੋਲ੍ਹ ਦਿੰਦੇ ਹੁੰਦੇ ਆ। ਇਹ ਮੈਂ ਜੌਬ ਲੈ ਕੇ ਆਇਆ ਵਾਂ ਫੁੱਟਪਾਥ ਦੀ।
ਹਾਲੇ ਮਿਕਸ ਨਹੀਂ ਹੋਈ ਪੂਰੀ।
ਥੋੜ੍ਹਾ ਪਾ ਲਓ ਪਾਣੀ।
ਘੁੰਮਣ ਦੋ ਮਾੜਾ ਜਿਹਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਹੁਣ 5 ਕੁ ਵੱਜ ਗਏ ਆ ਤੇ ਮੈਂ ਕੰਮ ਤੇ ਆਲਰੇਡੀ ਪਹੁੰਚ ਗਿਆ ਵਾਂ। ਤੇ ਅੱਜ ਮੀਂਹ ਦਾ ਮੌਸਮ ਆ ਤੇ ਸ਼ਾਇਦ ਥੋੜ੍ਹਾ ਕੰਮ ਘੱਟ ਹੀ ਹੋਊਗਾ, ਸ਼ਾਇਦ 11-12 ਵਜੇ ਮੁੱਕ ਜੇ ਕੰਮ ਸਾਡਾ ਅੱਜ, ਕਿਉਂਕਿ ਮੀਂਹ ਵਿੱਚ ਕੋਈ ਕੰਕਰੀਟ ਮੰਗਾਉਂਦਾ ਨਹੀਂ ਹੈਗਾ ਵੀ ਚੰਗੀ ਤਰ੍ਹਾਂ ਪੈਣੀ ਨਹੀਂ ਹੈਗੀ। ਤੇ ਅੱਜ ਤੁਹਾਨੂੰ ਦਿਖਾਉਂਦਾ ਵੀ ਮੇਰਾ ਦਿਨ ਕਿਵੇਂ ਦਾ ਜਾਂਦਾ ਵਾ, ਤੇ ਬਣੇ ਰਹੋ ਵਲੌਗ ਦੇ ਵਿੱਚ। ਆਹ ਦੇਖੋ ਕਿੰਨਾ ਮੀਂਹ ਪਿਆ ਹੈ ਸਾਰੀ ਰਾਤ ਦਾ, ਸਾਰਾ ਗਿੱਲਾ ਹੀ ਪਿਆ ਯਾਰਡ। ਆਹ ਸਾਰੇ ਟਰੱਕ ਖੜ੍ਹੇ ਇੱਥੇ ਆਏ ਤੇ ਆਹ ਟਰੱਕ ਮੇਰਾ ਸਭ ਤੋਂ ਪਹਿਲੇ ਵਾਲਾ ਨੰਬਰ 24। ਤੇ ਕੋਟ ਮੈਂ ਆਪਣਾ ਟਰੱਕ ਹੀ ਛੱਡ ਦੇਣਾ ਹੁੰਦਾ, ਕਿਉਂਕਿ ਗਰਮੀਆਂ ਦਾ ਟਾਈਮ ਆ, ਕਦੇ ਕਦੇ ਮੀਂਹ ਪੈਂਦਾ ਵਾ ਤੇ ਮੈਂ ਟਰੱਕ ਜਾ ਕੇ ਬਾਅਦ ਚੋਂ ਕੋਟ ਬੰਨ੍ਹਣਾ ਹੁੰਦਾ ਆਪਣਾ। ਅੱਜ ਮੀਂਹ ਆ, ਹੁਣ ਤਾਂ ਰੁਕਿਆ ਹੋਇਆ ਹਜੇ, ਤੇ ਕਹਿੰਦੇ ਸਵੇਰੇ ਸਵੇਰੇ ਮੀਂਹ ਆ, ਸ਼ਾਇਦ ਹਟ ਜੇ 7-8 ਵਜੇ ਤੱਕ। ਬਾਕੀ ਦੇਖੋ, ਹੁਣ ਕਰਦੇ ਆ ਟਰੱਕ ਸਟਾਰਟ। ਟਰੱਕ ਆਪਾਂ ਕਰਤਾ ਸਟਾਰਟ। ਤੇ ਪਹਿਲਾਂ ਸਵੇਰੇ ਟੂ ਟੂ ਕਰਦਾ ਹੀ ਹੁੰਦਾ ਇਹ, ਕਿਉਂਕਿ ਇਹਦੀ ਆ ਦੋਵੇਂ ਏਅਰਸ ਨੇ, ਏਅਰ ਵੈਂਟ, ਇਹ ਦੋਵੇਂ ਤਾਂਹ ਹੁੰਦੀਆਂ ਨੇ 4-5 ਤੋਂ, ਫੇਰ ਜਾ ਕੇ ਥੋੜ੍ਹੇ ਟਰੱਕ ਦੀ ਸੀਟ ਤਾਂਹ ਹੁੰਦੀ ਆ ਤੇ ਬ੍ਰੇਕਾਂ ਵਗੈਰਾ ਕੰਮ ਕਰਦੀਆਂ ਨੇ। ਜਦੋਂ ਵੀ ਸਵੇਰੇ ਇਹ ਟਰੱਕ ਸਟਾਰਟ ਕਰਦੇ ਆ ਨਾ, ਤੇ ਅਸੀਂ ਨਾ ਪ੍ਰੀ ਸਟਾਰਟ ਇੱਕ ਨਾ ਫਾਰਮ ਫਿਲ ਕਰਦੇ ਹੁੰਦੇ ਆ, ਫੋਨ ਦੇ ਵਿੱਚ ਹੀ ਹੁੰਦਾ ਵਾ। ਉਹਦੇ ਵਿੱਚ ਅਸੀਂ ਜਿਵੇਂ ਟਰੱਕ ਦੀ ਕੋਈ ਵੀ ਜਿਵੇਂ ਚੀਜ਼ ਖਰਾਬ ਹੋਵੇ, ਜਿਵੇਂ ਟਾਇਰ ਹੋ ਗਏ ਜਾਂ ਆਇਲ ਵਗੈਰਾ ਹੋ ਗਿਆ ਜਾਂ ਕੂਲੈਂਟ ਹੋ ਗਿਆ, ਇਹ ਸਾਰੀਆਂ ਚੀਜ਼ਾਂ ਚੈੱਕ ਕਰਕੇ ਨਾ ਫਿਰ ਉਹ 'ਚ ਫਿਲ ਕਰ ਦਿੰਦੇ ਹੁੰਦੇ ਆ ਵੀ ਜਿਵੇਂ ਆਹ ਚੀਜ਼ ਖਰਾਬ ਆ, ਫਿਰ ਨਾਲ ਦੇ ਨਾਲ ਆਫਿਸਰ ਪਤਾ ਲੱਗ ਜਾਂਦੀ ਆ। ਜੇ ਤੇ ਚੀਜ਼ ਚੱਲ ਸਕਦੀ ਆ ਫਿਰ ਇਹ ਟਰੱਕ ਚਲਾ ਲੈਂਦੇ ਆ ਤੇ ਬਾਅਦ 'ਚੋਂ ਫਿਕਸ ਕਰ ਦਿੰਦੇ ਆ ਉਹ। ਜੇ ਨਹੀਂ ਚੱਲਦੀ ਫਿਰ ਸਾਡਾ ਮਕੈਨਿਕ 5:30 ਆ ਜਾਂਦਾ ਵੈਸੇ, ਉਹਨੂੰ ਇਹ ਦਿਖਾ ਦਿੰਦੇ ਹੁੰਦੇ ਟਰੱਕ ਕਿ ਇਹ 'ਚ ਆਹ ਚੀਜ਼ ਪੈਣ ਵਾਲੀ ਆ। ਇਹ ਤਕਰੀਬਨ ਰੋਜ਼ ਹੀ ਕਰਦੇ ਸਵੇਰੇ ਅਸੀਂ ਜਦੋਂ ਟਰੱਕ ਸਟਾਰਟ ਕਰਦੇ ਆ, ਕਿਉਂਕਿ ਸੇਫਟੀ ਸਾਡੀ ਆਪਣੇ ਹੱਥ ਵਿੱਚ ਹੀ ਆ। ਇਹਦਾ ਧਿਆਨ ਰੱਖਣਾ ਪੈਂਦਾ ਵੱਡੇ ਟਰੱਕਾਂ ਦੇ ਵਿੱਚ, ਕਿਉਂਕਿ ਜੇ ਤੁਸੀਂ ਇੱਦਾਂ ਹੀ ਟਰੱਕ ਲੈ ਗਏ ਤੇ ਨਿੱਕੀ ਜਿਹੀ ਵੀ ਇੱਕ ਨਟ ਬੋਲਟ ਵੀ ਢਿੱਲਾ ਹੋਇਆ ਨਾ, ਉਹਦੇ ਨਾਲ ਵੱਡਾ ਐਕਸੀਡੈਂਟ ਹੋ ਜਾਂਦਾ ਵਾ। ਕਈ ਵਾਰੀ ਇਹ ਟਰੱਕ ਦਾ ਸਭ ਤੋਂ ਵੱਡਾ ਐਕਸੀਡੈਂਟ ਤਾਂ ਹੀ ਹੁੰਦੇ ਆ ਵੀ ਜਿਵੇਂ ਨਾ ਇਹ 'ਚ ਨਾ ਕੰਕਰੀਟ ਘੁੰਮਦੀ ਰਹਿੰਦੀ ਆ। ਇਹ 'ਚ ਜਿਵੇਂ ਆਪਾਂ ਮੇਰੇ ਟਰੱਕ 'ਚ ਪੈਂਦੀ 7 ਮੀਟਰ, 1 ਮੀਟਰ ਦਾ weight ਹੈਗਾ ਵਾ 2 ਟਨ, 2 ਤੋਂ 2.5 ਟਨ ਹੁੰਦਾ ਵਾ। 7 ਮੀਟਰ ਕੰਕਰੀਟ ਦਾ ਹੋ ਗਿਆ ਤਕਰੀਬਨ 15 ਤੋਂ 16 ਟਨ ਹੋ ਜਾਂਦਾ ਵਾ, ਪਾਣੀ ਪੂਣੀ ਪਾ ਕੇ ਚੰਗੀ ਤਰ੍ਹਾਂ ਵਧੀਆ। ਇਹ ਘੁੰਮਦੀ ਰਹਿਣੀ ਆ ਕੰਕਰੀਟ, ਤੇ ਇਹ ਕਿਤੇ ਵੀ ਜਿਵੇਂ ਤੁਸੀਂ ਥੋੜ੍ਹਾ ਜਿਹਾ ਜੇ ਤੁਸੀਂ ਜਲਦੀ ਇਹਨੂੰ ਟਰਨ ਕਰਤਾ ਨਾ, ਇਹ ਪਲਟ ਜਾਂਦਾ ਟਰੱਕ। ਤੇ ਖਾਸ ਕਰਕੇ ਟਾਇਰ ਵਗੈਰਾ ਵੀ ਵਧੀਆ ਰੱਖਣੇ ਪੈਂਦੇ ਥੱਲੇ, ਜਿਵੇਂ ਕੋਈ ਵੀ ਪੰਚਰ ਹੋ ਗਿਆ ਹੋਵੇ ਜਾਂ ਕਿਤੋਂ ਵੀ ਉਹ ਟੁੱਟਿਆ ਹੋਵੇ ਟਾਇਰ ਨਾ, ਉਹ ਸਾਰਾ ਫਿਰ ਦੱਸਣਾ ਪੈਂਦਾ ਇਹਨਾਂ ਨੂੰ ਕੰਪਨੀ ਵਾਲਿਆਂ ਨੂੰ, ਫਿਰ ਨਾਲ ਨਾਲ ਚੇਂਜ ਕਰ ਦਿੰਦੇ ਹੁੰਦੇ ਆ। ਇਹ ਸਭ ਕੁਝ ਮੀਨਸ ਕਿ ਸਾਰੇ ਟਰੱਕਾਂ 'ਚ ਦੇਖਣਾ ਪੈਂਦਾ ਤਕਰੀਬਨ। ਹੁਣ ਟਰੱਕ ਨਾ ਆਵਾਜ਼ ਨਹੀਂ ਕਰ ਰਿਹਾ ਹੈਗਾ, ਤੇ ਆਹ ਦੇਖੋ ਹੁਣ 8 ਤੇ ਪਹੁੰਚ ਗਈਆਂ ਇਹ ਹਵਾ ਵਾਲੀਆਂ। ਇਹਨੂੰ ਕਹਿੰਦੇ ਏਅਰ ਪ੍ਰੈਸ਼ਰ, ਤੇ ਲਿਖਿਆ ਵੀ ਹੋਇਆ ਵਾ। ਤੇ ਇਹ ਤਕਰੀਬਨ ਜੇ 5 ਤੋਂ ਉੱਪਰ ਰਵੇ, ਚਾਹੀਦਾ ਵੈਸੇ ਇਹ 8 ਤੇ ਹੀ ਆ, 8 ਤੋਂ ਉੱਪਰ ਚਾਹੀਦਾ ਵਾ, ਪਰ ਜੇ ਤੁਸੀਂ ਟਰੱਕ ਚਲਾਉਣਾ ਵਾ ਤੇ ਇਹ 5 ਤੱਕ ਚਾਹੀਦਾ ਵਾ, ਆਹ ਮਿਡਲ ਤੱਕ ਇੰਨਾ ਕੁ। ਤੇ ਬਾਕੀ ਆ ਇੱਥੇ ਮੇਰਾ ਫਿਊਲ ਆ, ਆਹ ਜਗ੍ਹਾ ਤੇ ਆਹ ਫਿਊਲ ਆ, ਅੱਧੀ ਟੈਂਕੀ ਦੇ ਉੱਪਰ ਆ। ਆਹ ਡੈਫ ਆ, ਇਹ ਵੀ ਇੱਕ ਫਿਊਲ ਹੁੰਦਾ ਵਾ ਜਿਹਦੇ ਨਾਲ ਪੋਲਿਊਸ਼ਨ ਨਹੀਂ ਹੁੰਦਾ ਹੈਗਾ, ਇਹ ਉਹਦਾ ਵਾ। ਆਹ ਕੂਲੈਂਟ ਆ ਜਿਹੜਾ ਮੈਂ ਕੂਲੈਂਟ ਪਾਇਆ ਵਾ, ਤੇ ਫਿਰ ਮੇਰਾ ਟਰੱਕ ਠੰਡਾ ਵਾ, 40 ਡਿਗਰੀ ਆ ਸਾਰਾ ਹਜੇ। ਇਹ ਰਹਿੰਦਾ ਵਾ 80-90 ਤੱਕ। ਜੇ 100 ਤੋਂ ਉੱਪਰ ਹੋ ਜਾ ਮੀਨਸ ਕਿ ਤੁਹਾਡਾ ਕੂਲੈਂਟ ਵਿੱਚ ਹੈਗਾ ਨਹੀਂ ਟਰੱਕ ਦੇ, ਤੇ ਟਰੱਕ ਜ਼ਿਆਦਾ ਗਰਮ ਹੋ ਰਿਹਾ ਵਾ। ਆ ਮੇਰਾ ਟਰੱਕ ਹੁਣ ਲੋਡ ਹੋਣ ਡਿਆ ਵਾ। ਆ ਦੋ ਪਹਿਲਾਂ ਲੋਡ ਹੋ ਗਏ ਆ। ਜੋ ਬੱਤੀ ਹਰੀ ਹੋ ਜੂਗੀ, ਮੀਨਸ ਕਿ ਟਰੱਕ ਭਰ ਗਿਆ ਮੇਰਾ। ਤੇ ਉਹ ਅਗਾਂਹ ਸਟੈਂਡ ਤੇ ਜਾਵਾਂਗੇ, ਉੱਥੇ ਪਾਣੀ ਥੋੜ੍ਹਾ ਹੋਰ ਵਿੱਚ ਐਡ ਕਰਾਂਗੇ। ਉਹ ਬੰਦੇ ਕੋਲ ਟੋਰਚ ਹੈਗੀ, ਉਹਨੂੰ ਦੇਖੀ ਜਾਂਦਾ ਵਿੱਚ, ਤੇ ਜੇ ਉਹਨੂੰ ਘੱਟ ਲੱਗਿਆ ਉਹਨੇ ਪਾਣੀ ਥੋੜ੍ਹਾ ਵੱਧ ਪਾ ਲੈਣਾ, ਕਿਉਂਕਿ ਮੀਂਹ ਦਾ ਮੌਸਮ ਆ ਤੇ ਅੰਦਰ ਪਾਣੀ ਚੰਗੀ ਤਰ੍ਹਾਂ ਪਾ ਨਹੀਂ ਰਹੇ ਉਹ, ਥੋੜ੍ਹਾ ਡਰਾਈ ਬਣਾਉਂਦੇ ਕੰਕਰੀਟ, ਵੀ ਬੰਦਾ ਵੇਖ ਕੇ ਤੇ ਬਾਕੀ ਥੋੜ੍ਹਾ ਪਾਣੀ ਵਿੱਚ ਮਿਕਸ ਕਰ ਲਊਗਾ। ਬਾਕੀ ਇਹ ਬੰਦੇ ਨੇ ਆਉਣਾ ਕੰਮ ਤੇ ਨਾ, ਤੇ ਸਾਰਿਆਂ ਦਾ ਕੰਮ 15-15 ਮਿੰਟ ਲੇਟ ਹੁੰਦਾ ਵਾ। ਬਾਕੀ ਟਰੱਕ ਉਹ ਖੜ੍ਹੇ ਸਾਡੇ, ਉਹ ਨਿੱਕੇ ਟਰੱਕ ਸਾਡੇ ਕੋਲ ਦੋ ਆ, ਤਿੰਨ ਆ ਮੇਰੇ ਹਿਸਾਬ ਨਾਲ। ਉੱਤੋਂ ਬਾਕੀ ਟਰੱਕ ਪਿੱਛੇ ਖੜ੍ਹੇ ਆ, ਉਹ ਵੀ ਸਾਡੇ ਕੋਲ ਹੈਗੇ ਆ ਸੱਤ ਅੱਠ ਆ, ਸੱਤ ਅੱਠ ਸਾਡੇ ਕੋਲ ਵੱਡੇ ਆਹ ਵਾਲੇ ਆ। ਇੱਕ ਟੈਂਕ 'ਚ ਪਾਣੀ ਆ ਤੇ ਦੋ ਟੈਂਕ 'ਚ ਹੈਗੇ ਆ ਸੀਮਿੰਟ, ਸੀਮਿੰਟ ਪਲੱਸ ਕੈਮੀਕਲ। ਨਾਲ ਹੀ ਪਿੱਛੇ ਲੋਡਰ ਲੋਡ ਕਰਦਾ ਪਿਆ ਕੰਕਰੀਟ ਵਗੈਰਾ।
ਅੱਛਾ, ਮੈਕਸ 80 ਆ।
ਹਾਂ ਹਾਂ।
ਇਹ ਕਰਦਾ।
ਤੁਹਾਨੂੰ ਦੱਸਦਾ ਮੈਂ।
ਨਹੀਂ, ਹਲੇ ਪਾਣੀ ਪੈ ਜਾਣਾ।
ਪਾਇਓ।
ਹਲੇ ਮਿਕਸ ਨਹੀਂ ਹੋਈ ਪੂਰੀ।
ਥੋੜਾ ਪਾ ਲਓ ਪਾਣੀ।
ਘੁੰਮਣ ਦੋ ਮਾੜਾ ਜਿਹਾ।
ਆਹ ਲੱਗਿਆ ਪੰਪ ਉਹ, ਤੇ ਹਜੇ ਵੀ ਮੀਂਹ ਪੈ ਰਿਹਾ ਵਾ। ਆਹ ਸਾਹਮਣੇ ਪੰਪ ਲੱਗਿਆ ਹੋਇਆ। ਹੁਣ ਬਾਈ ਚੱਲਿਆ ਵਾ, ਬਾਅਦ ਚ ਮੇਰੀ ਵਾਰੀ ਆ। ਹੁਣ ਮੈਂ ਖਾਣ ਲੱਗਿਆ ਸੀ ਰੋਟੀ। ਰੋਟੀ ਦਹੀਂ ਆ, ਨਾਲ ਫਲੀਆਂ ਤੇ ਆਲੂ ਆ। ਛਕ ਕੇ ਗੱਲ ਕਰਦੇ ਆਂ। ਹਾਂਜੀ, ਰੋਟੀ ਹੁਣ ਮੈਂ ਛਕ ਲਈ ਸੀਗੀ ਤੇ ਮੈਂ ਯਾਰਡ 'ਚ ਸੀਗਾ ਤੇ ਮੀਂਹ ਹਜੇ ਵੀ ਪੈਣ ਡਿਆ। ਆਹ ਫੋਕ ਵੀ ਮੈਂ ਚਲਾਈ ਹੋਈ ਆ 5 ਸਾਲ। ਤੇ ਉਹ ਉੱਥੇ ਨਾ ਨੰਬਰ ਪੈਂਦੇ ਹੁੰਦੇ ਸਕਰੀਨ ਤੇ, ਜਿਵੇਂ ਨੰਬਰ 41 ਆ, ਮੇਰਾ ਨੰਬਰ 24 ਆ ਟਰੱਕ ਦਾ। ਤੇ ਉਹ ਦੋ ਟਰੱਕ ਲੋਡ ਹੋ ਗਏ ਆ। ਉਹ ਬੰਦਾ ਆਇਆ ਨਹੀਂ ਅੱਜ 23 ਨੰਬਰ, ਤੇ ਉਹ 41 ਨੰਬਰ ਲੋਡ ਹੋਣ ਡਿਆ। ਇਹ ਛੋਟਾ ਟਰੱਕ ਆ ਇੱਥੇ। ਲੋਡਰ ਖੜਾ। ਇਹ ਫੋਕ ਨਾਲ ਸਾਫ਼ ਕਰਨ ਦਾ ਬੰਦਾ ਪਲਾਂਟ ਨੂੰ। ਕੰਮ ਵਧੀਆ ਇਹ ਕੰਕਰੀਟ ਦਾ ਵੀ ਟਰੱਕ ਹੀ ਚਲਾਉਣਾ ਜ਼ਿਆਦਾ ਤੁਸੀਂ, ਥੋੜਾ ਬਹੁਤ ਬਾਹਰ ਉਤਰਨਾ। ਕਈ ਟਰੱਕਾਂ ਦੇ ਵਿੱਚ ਨਾ ਜ਼ਿਆਦਾ ਡਰਾਈਵਿੰਗ ਹੁੰਦੀ ਹੈ, ਜਿਵੇਂ ਟਿੱਪਰ ਦਾ ਟਰੱਕ ਹੋ ਗਿਆ, ਉਹ ਜਿਵੇਂ ਟਰਾਲੀ ਵਾਂਗੂ ਤਾਂਹ ਹੋ ਜਾਂਦਾ ਵਾ, ਉਹ 'ਚ ਮਿੱਟੀ ਪੈਂਦੀ ਆ, ਉਹ ਬਸ ਗੇੜੇ ਗੇੜੇ ਲਾਈ ਜਾਓ। ਇਹ 'ਚ ਇਹ ਹੁੰਦਾ ਵੀ ਤੁਸੀਂ ਕੰਕਰੀਟ ਭਰ ਕੇ ਲੈ ਜਾਓ, 15-20 ਮਿੰਟ ਦੀ ਡਰਾਈਵ ਹੁੰਦੀ ਆ ਤੇ ਬਾਅਦ ਦੇ ਵਿੱਚ ਜੋ ਟਰੱਕ ਖਾਲੀ ਕਰਨਾ ਵਾ, ਉਹ 'ਚ ਕਈ ਵਾਰੀ 15 ਮਿੰਟ ਲੱਗਦੇ ਆ, ਕਈ ਵਾਰੀ ਅੱਧਾ ਘੰਟਾ ਲੱਗਦਾ ਵਾ, ਤੇ ਬਾਹਰ ਬੈਠੇ ਰਹੋ, ਨਾਲੇ ਟਰੱਕ ਲੋਡ ਕਰਾਈ ਜਾਓ। ਤੇ ਸੌਖੀ ਜੋਬ ਆ, ਮੈਨੂੰ ਵਧੀਆ ਕੰਮ ਲੱਗਿਆ ਕੰਕਰੀਟ।
ਇੱਥੇ ਹੁਣ ਮੈਂ ਜੌਬ ਲੈ ਕੇ ਆਇਆ ਵਾਂ ਤੇ ਇੱਥੇ ਅਸੀਂ ਪਾਉਣੀ ਆ ਫੁੱਟਪਾਥ। ਸ਼ਾਇਦ ਇੱਥੇ ਪੰਪ ਲੱਗਿਆ ਹੋਵੇ, ਉਹ ਪੰਪ ਨਾਲ ਪਾ ਰਹੇ ਮੈਂ ਕਹਿੰਦਾ ਫੁੱਟਪਾਥ ਇੱਥੇ, ਤਾਂ ਦਿਖਾਉਣਾ ਜਾ ਕੇ ਮੈਂ। ਉਹ ਖੜੇ ਹੋਏ ਟ੍ਰੈਫਿਕ ਵਾਲੇ ਇੱਥੇ ਨਾ ਕਾਫੀ, ਮੀਨਸ ਕਿ ਰੋਡ ਨੂੰ ਗਾਈਡੈਂਸ ਕਰਦੇ ਆ, ਜਿਹਨੇ ਗੱਡੀ ਨੂੰ ਆਉਣਾ ਜਾਣਾ ਵਾ, ਹੈਲਪ ਕਰਦੇ ਕਾਫੀ ਇਹ ਟ੍ਰੈਫਿਕ ਵਾਲੇ। ਇਹ ਮੈਂ ਜੌਬ ਲੈ ਕੇ ਆਇਆ ਵਾਂ ਫੁੱਟਪਾਥ ਦੀ। ਇਹ ਫੁੱਟਪਾਥ ਦੀ ਨਾ ਇਹ ਘਰਾਂ ਦੇ ਪਿੱਛੇ ਪਾਉਂਦੇ ਆ, ਤਾਂ ਇਹਨਾਂ ਨੇ ਪੰਪ ਲਾਇਆ ਹੋਇਆ ਵਾ। ਇਹ ਪੈਪ ਰਾਹੀਂ ਇਹ ਪਿੱਛੇ ਲੈ ਗਿਆ ਉਹਨੂੰ, ਤਾਂ ਦਿਖਾਉਣਾ ਮੈਂ। ਆਹ ਦੇਖੋ, ਉਹ ਪੰਪ ਰਾਹੀਂ ਨਾ ਉਹ ਘਰਾਂ ਦੇ ਪਿੱਛੇ ਲੈ ਗਿਆ ਇਹਨੂੰ, ਕੰਕਰੀਟ ਨੂੰ ਪਿੱਛੇ ਪਾ ਰਹੇ ਉਹ। ਆਹ ਜਿਹੜੀ ਮੈਂ ਜੌਬ ਤੇ ਆਇਆ ਨਾ, ਇੱਥੇ ਨਾ ਫੁੱਟਪਾਥ ਪਾਉਂਦੇ ਆ ਤੇ ਤੁਹਾਨੂੰ ਮੈਂ ਦਿਖਾਉਣਾ ਵਾ ਵੀ ਕਿੰਨੀ ਦੂਰ ਤੱਕ ਕੰਕਰੀਟ ਆਪਾਂ ਲੈ ਕੇ ਜਾ ਸਕਦੇ ਆ ਪਾਈਪਾਂ ਰਾਹੀਂ। ਤੇ ਇਹ ਜੇ ਮੈਂ ਟਰੱਕ ਲੈ ਕੇ ਆਇਆ ਵਾਂ, ਇਹ ਟਰੱਕ 7 ਮੀਟਰ ਲੈ ਕੇ ਆਇਆ ਮੈਂ, ਤੇ ਜਿਹੜਾ ਨਾਲ ਪੰਪ ਆ ਉਹ ਹੈਗਾ ਲਾਈਨ ਪੰਪ, ਤੁਹਾਨੂੰ ਦਿਖਾਉਣਾ ਮੈਂ। ਆਹ ਇੱਧਰ ਫੁੱਟਪਾਥ ਪਈ ਹੋਈ ਆ, ਉਹ ਇੱਥੇ ਪਾਉਂਦੇ ਆ, ਉਹ ਉੱਥੇ ਪਾਉਂਦੇ ਹੋਣਗੇ। ਆ ਜਾਂਦੇ ਸੱਪ ਆ। ਉਹ ਟਰੱਕ ਲੱਗਿਆ ਹੋਇਆ। ਇਸ ਕੀ ਕੰਕਰੀਟ ਨੂੰ ਜਿੰਨੀ ਮਰਜ਼ੀ ਗਾਹਾਂ ਤੱਕ ਲੈ ਜਾਓ, ਜਿੰਨਾ ਪਾਣੀ ਵਿੱਚ ਮਿਕਸ ਕਰੋਗੇ ਨਾ। ਆਹ ਨਾਲ ਹੀ ਫਰੀਵੇ ਆ। ਇੱਥੇ ਸਾਈਕਲ ਸੂਕਲ ਚਲਾਉਣ ਨੂੰ ਬਣਾਇਆ ਇਹਨਾਂ ਨੇ। ਉਹ ਗਾਹਾਂ ਕੱਚਾ ਹੈ, ਅੱਧਾ ਪਿਆ ਹੋਇਆ ਆ ਵੀ। ਮੈਂ ਕਹਿੰਦਾ ਨਾ ਚੌੜਾ ਕਰਨਾ, ਵੇਖੋ ਆਹ ਵਾਲੀ ਚੀਜ਼ ਨਾ ਇੰਨੀ ਇੰਨੀ ਚੌੜੀ ਕਰਨੀ ਆ, ਇਹਦੇ ਨਾਲ ਮੈਚ ਕਰਨੀ ਆ। ਮੀਨਸ ਕਿ ਇਹਦੇ ਉੱਪਰ ਇਹਨਾਂ ਨੇ ਕੰਕਰੀਟ ਪਾ ਦੇਣੀ ਆ ਇਹਦੇ ਉੱਪਰ ਹੋਰ, ਤੇ ਇਹਦੇ ਉੱਪਰ ਮੇਬੀ ਇੱਧਰੋਂ ਬੰਦੇ ਤੁਰ ਕੇ ਆਉਣਗੇ, ਨਾਲ ਸਾਈਕਲ ਆਊਗਾ। ਇੱਧਰ ਗੱਡੀਆਂ ਆਉਂਦੀਆਂ।
ਇੱਕ ਆਹ ਵਾਲੇ ਘਰ ਦੇ ਵਿੱਚ ਨਾ ਕੰਕਰੀਟ ਬਣੀ ਆ, ਮੈਂ ਹੁਣੀ ਦੇਖਿਆ ਵਾ। ਸਾਰਾ ਇਹਨਾਂ ਨੇ ਬਣਾਇਆ ਹੋਇਆ ਵਾ। ਇੱਥੇ ਬਾਅਦ 'ਚ ਇਹਨਾਂ ਨੇ ਲੋਹਾ ਪਾ ਕੇ ਨਾ ਫਿਰ ਕੰਕਰੀਟ ਪਾ ਦੇਣੀ ਆ। ਨਾਲ ਡਰਾਈਵ ਇੱਧਰ ਸਾਰਾ ਪ੍ਰਿਪੇਅਰ ਕੀਤਾ ਹੋਇਆ ਵਾ। ਮੇਬੀ ਅੱਜ ਮੀਂਹ ਕਰਕੇ ਨਹੀਂ ਪਾ ਰਹੇ ਇੱਥੇ। ਜੋਬ ਰੈਡੀ ਹੈ ਵੈਸੇ। ਆ ਇੱਧਰ ਨਾਲ ਹੀ ਸਾਡਾ ਟਰੱਕ ਲੱਗਿਆ ਹੋਇਆ। ਜਦੋਂ ਵੀ ਆਪਾਂ ਵਾਸ਼ ਕਰਨਾ ਨਾ, ਆਪਾਂ ਰੋਡ ਤੇ ਨਹੀਂ ਕਰ ਸਕਦੇ ਹੈਗੇ। ਇਸ ਕਰਕੇ ਆ ਮੈਂ ਪਲਾਟ ਲੱਭਿਆ ਸੀਗਾ, ਇਹ ਖਾਲੀ ਸੀਗਾ, ਇੱਥੇ ਆਪਾਂ ਵਾਸ਼ ਕਰ ਸਕਦੇ ਹਾਂ। ਹੁਣ ਆਪਾਂ ਚੱਲਦੇ ਦੁਬਾਰਾ ਕੰਮ ਤੇ। ਆ ਰੱਖੀਏ ਅੰਦਰ, ਪਾਣੀ ਕਰੀਏ ਬੰਦ। ਜਦੋਂ ਸ਼ਾਮ ਨੂੰ ਫਿਨਿਸ਼ ਕਰਦੇ ਹੁੰਦੇ ਆ ਨਾ, ਅਸੀਂ ਇਹ ਟੱਬ ਜਾ ਕੇ ਨਾ ਪਾਣੀ ਡੋਲ੍ਹ ਦਿੰਦੇ ਹੁੰਦੇ ਆ। ਤੇ ਜਿੱਥੋਂ ਅਸੀਂ ਲੋਡ ਕਰਾਉਂਦੇ ਆ, ਉੱਥੋਂ ਹੀ ਅਸੀਂ ਪਾਣੀ ਭਰਾ ਲੈਂਦੇ ਹੁੰਦੇ 500 ਕੁ ਲੀਟਰ, ਤੇ ਇੱਕ ਵਾਰੀ ਪੂਰਾ ਸਾਫ਼ ਕਰ ਦਿੰਦੇ ਆ ਇਹਨੂੰ ਵਿੱਚੋਂ ਪਾਣੀ ਭਰ ਕੇ ਨਾ। ਆਹ ਸਾਰੀ ਸੈਂਡ ਪਈ, ਇੱਥੇ ਸੈਂਡ ਪਈ ਆ, ਨਾਲ ਸਟੋਨ ਪਏ ਆ। ਆ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸਟੋਨ ਪਏ ਇੱਥੇ। ਆਡੀਓ ਕੁਆਲਿਟੀ ਹੋਰ ਵਧੀਆ ਕਰਨ ਲਈ ਆ ਮੈਂ ਡੀਜੇ ਦਾ ਲੈ ਕੇ ਆਇਆ ਸੀਗਾ ਮਾਈਕਰੋਫੋਨਸ, ਤੇ ਅਗਲੀ ਵੀਡੀਓ ਵਿੱਚ ਤੁਹਾਨੂੰ ਮੈਂ ਇਹ ਨਾਲ ਲਾ ਕੇ ਤੇ ਯੂਜ਼ ਕਰਕੇ ਦਿਖਾਊਂਗਾ ਵੀ ਇਹਦੀ ਕਿੱਦਾਂ ਦੀ ਕੁਆਲਿਟੀ ਆਉਂਦੀ ਆ।